ਅੱਜ ਪਹੁੰਚੇ ਹਾਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਸ੍ਰੀ ਫਤਿਹਗੜ੍ਹ ਸਾਹਿਬ, ਜਿਸ ਨੂੰ ਜਹਾਜ਼ੀ ਹਵੇਲੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸਿੱਖ ਤਵਾਰੀਖ ਵਿੱਚ ਦੀਵਾਨ ਟੋਡਰ ਮੱਲ ਜੀ ਦਾ ਨਾਮ ਬੜੇ ਅਦਬ ਨਾਲ ਲਿਆ ਜਾਂਦਾ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸਸਕਾਰ ਦਾ ਪ੍ਰਬੰਧ ਕੀਤਾ ਅਤੇ ਸੋਨੇ ਦੀਆਂ ਮੋਹਰਾਂ ਨਾਲ ਜ਼ਮੀਨ ਨੂੰ ਖਰੀਦਿਆ। ਟੋਡਰ ਮੱਲ ਜੀ ਦੇ ਇਤਿਹਾਸ ਬਾਰੇ ਆਓ ਸੁਣਦੇ ਹਾਂ ਸਵਰਨ ਸਿੰਘ ਜੀ ਢੰਗਰਾਲੀ ਤੋਂ।
ਇਸ ਹਵੇਲੀ ਦੇ ਤੁਸੀਂ ਖੰਡਰ ਦੇਖ ਰਹੇ ਹੋ, ਇਸ ਦਾ ਨਾਂ ਜਹਾਜ਼ੀ ਹਵੇਲੀ ਤੇ ਇਹ ਦੀਵਾਨ ਟੋਡਰ ਮੱਲ ਦੀ ਹਵੇਲੀ ਹੈ। ਤੇ ਜਿਹੜੀ ਸਿੱਖ ਕੌਮ ਦੇ ਇਤਿਹਾਸ ਅੰਦਰ ਵੱਡਾ ਸਾਕਾ, ਨਿੱਕੀਆਂ ਜਿੰਦਾਂ ਵੱਡਾ ਸਾਕਾ ਪ੍ਰਸੰਗ ਦੇ ਵਿੱਚ ਬੜੀ ਅਹਿਮੀਅਤ ਰੱਖਦੀ ਹੈ। ਇਹ ਸਾਨੂੰ ਦੋ ਵੱਡੇ ਉਪਦੇਸ਼ ਦੇ ਕੇ ਜਾਂਦੀ ਗਈ। ਇਸ ਦੇ ਮਾਲਕ ਦੀਵਾਨ ਟੋਡਰ ਮੱਲ ਦੀ ਜ਼ਿੰਦਗੀ ਸਾਨੂੰ ਦੋ ਉਪਦੇਸ਼ ਵੱਡੇ ਦੇ ਕੇ ਗਈ। ਇੱਕ ਗੱਲ ਇਹ ਸਮਝਾ ਕੇ ਗਈ ਵੀ ਸੱਚ ਦਾ ਕੋਈ ਧਰਮ ਨਹੀਂ ਹੁੰਦਾ, ਸੱਚ ਕੇਵਲ ਸੱਚ ਹੁੰਦਾ ਹੈ। ਉਹਦਾ ਇਸ ਤਰ੍ਹਾਂ ਨਹੀਂ ਹੁੰਦਾ ਵੀ ਇਹ ਸਿੱਖ ਹੈ, ਮੁਸਲਮਾਨ ਹੈ, ਹਿੰਦੂ ਹੈ, ਈਸਾਈ ਹੈ। ਸੱਚ ਹੀ ਅਸਲ ਦੇ ਵਿੱਚ ਧਰਮ ਹੈ। ਉਂਝ ਤੇ ਦੀਵਾਨ ਟੋਡਰ ਮੱਲ ਜੈਨ ਧਰਮ ਦੇ ਨਾਲ ਸੰਬੰਧ ਰੱਖਦਾ ਸੀ, ਪਰ ਇਸ ਨੇ ਆਪਣੀ ਕੀਮਤੀ ਜਿਹੜੀ ਜਾਇਦਾਦ ਤੇ ਮਾਇਆ ਸੀ, ਉਹ ਸਿੱਖ ਕੌਮ ਦੀਆਂ ਮਾਸੂਮ ਜਿੰਦਾਂ ਤੇ ਬਿਰਧ ਮਾਤਾ ਦੇ ਸਸਕਾਰ ਕਰਨ ਉੱਤੇ ਲਾਤੀ। ਧਰਮ ਉਹਦਾ ਜੈਨੀ ਸੀ, ਪਰ ਸਿੱਖ ਕੌਮ ਦੇ ਸ਼ਹੀਦਾਂ ਲਈ ਸਾਰਾ ਧਨ ਖਰਚ ਦਿੱਤਾ। ਇਹ ਸਾਨੂੰ ਇਹ ਉਪਦੇਸ਼ ਦਿੰਦੀ ਹੈ ਵੀ ਸੱਚ ਧਰਮ ਦੇ ਘੇਰੇ ਦੇ ਵਿੱਚ ਬੰਨ੍ਹਿਆ ਨਹੀਂ ਹੁੰਦਾ। ਜਿਹੜੇ ਲੋਕ ਧਰਮੀ ਹੁੰਦੇ ਹਨ, ਉਹ ਸੱਚ ਦੇ ਨਾਲ ਖੜਦੇ ਹਨ। ਦੂਜਾ ਉਪਦੇਸ਼ ਇਸ ਹਵੇਲੀ ਦਾ ਵੀ ਮਾਇਆ ਦੀ ਵਰਤੋਂ ਬੰਦੇ ਨੂੰ ਕਰਨੀ ਆਉਣੀ ਚਾਹੀਦੀ ਹੈ। ਮਾਇਆ ਦੀ ਵਰਤੋਂ ਬੰਦੇ ਨੂੰ ਨਰਕ ਦੇ ਵਿੱਚ ਡੋਬ ਸਕਦੀ ਹੈ ਤੇ ਸਮਾਜ ਦੇ ਵਿੱਚ ਉਹਨੂੰ ਧਰਕਾਰਾਂ ਤੇ ਫਟਕਾਰਾਂ ਪੈ ਸਕਦੀਆਂ, ਜੇ ਮਾਇਆ ਦੀ ਦੁਰਵਰਤੋਂ ਕੀਤੀ ਹੈ, ਜੇ ਮਾਇਆ ਦੀ ਵਰਤੋਂ ਮੌਜ ਮਸਤੀ ਤੇ ਲਾਲਚ ਦੇ ਵਿੱਚ ਕੀਤੀ ਹੈ।
ਜੇ ਉਹੀ ਮਾਇਆ ਧਰਮ ਦੇ ਲਈ ਵਰਤ ਦਿੱਤੀ ਜਾਂਦੀ ਹੈ ਤਾਂ ਉਹ ਮਾਇਆ ਬੰਦੇ ਨੂੰ ਤਾਰ ਦਿੰਦੀ ਹੈ। ਜਿੱਥੇ ਆਪਾਂ ਪੜ੍ਹਦੇ ਵੀ ਮਾਇਆ ਮਮਤਾ ਮੋਹਣੀ, ਜਿਨ ਬਿਨ ਦਾਂਤਾਂ ਜਗ ਖਾਇਆ, ਉਤੇ ਗੁਰਮੁਖ ਖਾਧੇ ਮਨਮੁਖ ਉਬਰੇ ਜਿਨ ਸੱਚ ਨਾਮ ਚਿਤ ਲਾਇਆ। ਇਹ ਟੋਡਰਮੱਲ ਦੀਵਾਨ ਟੋਡਰਮੱਲ ਦਾ ਇਤਿਹਾਸ, ਸਰਹੰਦ ਦੀਆਂ ਦੀਵਾਰਾਂ ਦਾ ਇਤਿਹਾਸ, ਇਹ ਸਾਨੂੰ ਸੁਨੇਹਾ ਛੱਡ ਕੇ ਗਿਆ ਵੀ ਮਾਇਆ ਨੂੰ ਚੰਗੇ ਕੰਮ ਲਈ ਵਰਤੋ। ਆਓ ਹੁਣ ਆਪਾਂ ਇਤਿਹਾਸ ਜਾਣਨ ਦਾ ਯਤਨ ਕਰਦੇ ਹਾਂ। ਜਿਵੇਂ ਆਪਾਂ ਜਾਣਦੇ ਹਾਂ ਕਿ ਸਰਹੰਦ ਦੀ ਧਰਤੀ ਉੱਤੇ 9 ਸਾਲ ਦੇ ਜੋਰਾਵਰ ਸਿੰਘ ਤੇ 7 ਸਾਲ ਦੇ ਬਾਬਾ ਫਤਿਹ ਸਿੰਘ ਨੂੰ ਸੂਬਾ ਸਰਹੰਦ ਦੇ ਕਾਜ਼ੀਆਂ ਤੇ ਮੌਲਵੀਆਂ ਦੀ ਸਲਾਹ ਦੇ ਉੱਤੇ ਉਹਨਾਂ ਨੂੰ ਜ਼ਿਬਾ ਕਰਕੇ ਸ਼ਹੀਦ ਕਰਨ ਦਾ ਹੁਕਮ, ਫਤਵਾ ਸੁਣਾਇਆ ਗਿਆ। ਸਾਹਿਬਜ਼ਾਦਿਆਂ ਨੂੰ ਬੜੀ ਬੇਰਹਿਮੀ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ। ਠੰਡੇ ਬੁਰਜ ਦੇ ਵਿੱਚ ਬੈਠੀ ਦਾਦੀ ਮਾਂ ਨੇ, ਜਿਸ ਦੇ ਉੱਤੇ ਮੁਗਲ ਹਕੂਮਤ ਨੇ ਜਿਸ ਬਿਰਧ ਮਾਤਾ ਉੱਤੇ ਵੀ ਤਸ਼ੱਦਦ ਤੇ ਜ਼ੁਲਮ ਕੀਤਾ ਸੀ, ਉਹ ਮਾਤਾ ਵੀ ਠੰਡੇ ਬੁਰਜ ਦੇ ਵਿੱਚ ਸਰੀਰ ਛੱਡ ਗਈ ਤੇ ਸ਼ਹਾਦਤ ਪਾ ਗਈ। ਤੇ ਅਗਲਾ ਜਿਹੜਾ ਕਾਂਡ ਹੈ ਇਸ ਇਤਿਹਾਸ ਦਾ, ਉਹ ਇਹ ਸੀ ਵੀ ਸਰਹੰਦ ਦੇ ਵਜ਼ੀਰ ਖਾਂ ਜ਼ਾਲਮ ਦੇ ਸਨਮੁਖ ਕੌਣ ਕਹੇ ਵੀ ਇਹਨਾਂ ਸ਼ਹੀਦਾਂ ਦੀਆਂ ਲੋਥਾਂ ਦਾ ਅਸੀਂ ਸਸਕਾਰ ਕਰਨਾ ਹੈ। ਫਿਰ ਇਹ ਜਿਹੜੀ ਹਵੇਲੀ ਦਾ ਮਾਲਕ ਸੀ ਦੀਵਾਨ ਟੋਡਰਮੱਲ ਜੈਨੀ, ਉਹ ਬੜਾ ਅਮੀਰ ਸੀ ਆਪਣੇ ਸਮੇਂ ਦਾ, ਬਹੁਤ ਅਮੀਰ ਸੀ। ਉਸ ਨੇ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਫਿਰ ਆਪਣੀ ਫਰਿਆਦ ਕੀਤੀ, ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦੀਆਂ ਲੋਥਾਂ ਤੁਸੀਂ ਮੈਨੂੰ ਦਵੋ, ਮੈਂ ਇਹਨਾਂ ਸਰੀਰਾਂ ਦਾ ਧਰਮ ਮਰਿਆਦਾ ਦੇ ਅਨੁਸਾਰ ਸੰਸਕਾਰ ਕਰਨਾ ਚਾਹੁੰਦਾ। ਵਜ਼ੀਰ ਖਾਨ ਨੇ ਆਪਣੇ ਅਹਿਲਕਾਰਾਂ ਦੀ ਸਲਾਹ ਦੇ ਨਾਲ ਇਹ ਸ਼ਰਤ ਰੱਖੀ ਵੀ ਜਗ੍ਹਾ ਤਾਂ ਤੈਨੂੰ ਮਿਲ ਸਕਦੀ ਹੈ ਇਸ ਸਰਹੰਦ ਦੀ ਧਰਤੀ ਦੇ ਉੱਤੇ, ਉਹ ਇਸ ਸ਼ਰਤ ਤੇ ਮਿਲ ਸਕਦੀ ਹੈ ਜੇ ਤੂੰ ਸੋਨੇ ਦੀਆਂ ਮੋਹਰਾਂ ਜਿੰਨੀ ਧਰਤੀ ਦੇ ਉੱਤੇ ਖੜਮੀਆਂ ਵਿਛਾ ਦਵੇਂ ਵੱਖੀ ਭਾਰ, ਤੇ ਉਨੀ ਥਾਂ ਤੇਰੀ ਹੋ ਜਾਏਗੀ। ਤਿੰਨ ਲੋਥਾਂ ਦੇ ਲਈ ਜਿੰਨਾ ਤੈਨੂੰ ਜਗ੍ਹਾ ਚਾਹੀਦੀ ਹੈ, ਉਸ ਥਾਂ ਦੇ ਉੱਤੇ ਤੂੰ ਖੜਮੀਆਂ ਮੋਹਰਾਂ ਵਿਛਾ ਦੇ ਤੇ ਤੈਨੂੰ ਦੇ ਦਿੱਤੀ ਜਾਊਗੀ। ਪਰ ਉਸ ਦੀਵਾਨ ਟੋਡਰਮੱਲ ਦਾ ਪਰਉਪਕਾਰ, ਇਸ ਹਵੇਲੀ ਦੇ ਮਾਲਕ ਦਾ ਪਰਉਪਕਾਰ ਦੇਖੋ।
ਉਸ ਨੇ ਜੋਤੀ ਸਰੂਪ ਵਾਲੀ ਥਾਂ ਦੇ ਉੱਤੇ ਖੜਵੀਆਂ ਮੋਹਰਾਂ ਬਣਾ ਕੇ ਤਿੰਨੇ ਸ਼ਹੀਦਾਂ ਦੇ ਸਸਕਾਰ ਕਰਨ ਦੇ ਲਈ ਜਗ੍ਹਾ ਮੁੱਲ ਖਰੀਦ ਲਈ। ਇਹ ਵੀ ਕਿਹਾ ਜਾਂਦਾ ਹੈ, ਇਹ ਵੀ ਮੁਲਾਂਕਣ ਤੇ ਅੰਕੜਾ ਕੱਢਿਆ ਗਿਆ ਵੀ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਸੀ ਜਿਹੜੀ, ਉਹ ਜੋਤੀ ਸਰੂਪ ਵਾਲੀ ਹੈ, ਜਿਸ ਨੂੰ ਦੀਵਾਨ ਟੋਡਰ ਮੱਲ ਨੇ ਖੜੀਆਂ ਮੋਹਰਾਂ ਰੱਖ ਕੇ ਖਰੀਦਿਆ ਸੀ, ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦਾ ਸਸਕਾਰ ਹੋਇਆ ਸੀ। ਜਗ੍ਹਾ ਮੁੱਲ ਖਰੀਦ ਕੇ ਤਿੰਨੇ ਸ਼ਹੀਦਾਂ ਦੀਆਂ ਅਰਥੀਆਂ ਉੱਤੇ ਲੋਥਾਂ ਨੂੰ ਲਟਾ ਕੇ ਤੇ ਫਿਰ ਬਿੱਕਰ ਸਿੰਘ ਪਰਦੇਸੀ ਨੇ ਇੱਕ ਬੜੀ ਕਮਾਲ ਦੀ ਲਾਈਨ ਗਾਈ ਵੀ ਜਦੋਂ ਅਰਥੀਆਂ ਤਿਆਰ ਕਰਕੇ ਦੀਵਾਨ ਟੋਡਰ ਮੱਲ ਤੁਰਿਆ, ਅਰਥੀ ਤਿਆਰ ਕਰਕੇ ਝਟਪਟ ਤਿੰਨਾਂ ਸ਼ਹੀਦਾਂ ਦੀ, ਉੱਚੀ ਉੱਚੀ ਮੁਖ ਤੋਂ ਟੋਡਰ ਮੱਲ ਪੁਕਾਰੇ। ਉਹਨਾਂ ਦੇ ਨਾਲ ਬਾਬਾ ਮੋਤੀ ਰਾਮ ਮਹਿਰਾ, ਉਹਨਾਂ ਦੇ ਨਾਲ ਪਟਿਆਲੇ ਰਾਜ ਘਰਾਣੇ ਦੇ ਵਡੇਰੇ ਰਾਮਾ ਤੇ ਤਰਲੋਕਾ, ਹੋਰ ਉਹਨਾਂ ਨੇ ਸਾਥੀ ਲਏ। ਘੱਟੋ ਘੱਟ ਜਿਵੇਂ ਆਪਾਂ ਜਾਣਦੇ ਹਾਂ, ਅਰਥੀ ਲਈ ਚਾਰ ਚਾਹੀਦੇ ਆ, ਤਿੰਨ ਅਰਥੀਆਂ ਦੇ ਲਈ 12 ਬੰਦਿਆਂ ਦਾ ਪ੍ਰਬੰਧ ਕਰਕੇ ਦੀਵਾਨ ਟੋਡਰ ਮੱਲ ਨੇ ਜੋਤੀ ਸਰੂਪ ਵਾਲੀ ਥਾਂ ਦੇ ਉੱਤੇ ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਹਨਾਂ ਦਾ ਸਸਕਾਰ ਕੀਤਾ ਤੇ ਸਸਕਾਰ ਕਰਕੇ ਆਪਣੀ ਮਾਇਆ ਨੂੰ ਸਫਲ ਕੀਤਾ, ਆਪਣੀ ਜ਼ਿੰਦਗੀ ਨੂੰ ਸਫਲ ਕੀਤਾ ਤੇ ਇਹ ਸੁਨੇਹਾ ਦਿੱਤਾ ਵੀ ਜਿਹੜਾ ਧਰਮ ਹੁੰਦਾ ਉਹ ਸੱਚ ਦੇ ਨਾਲ ਖੜ੍ਹਾ ਹੁੰਦਾ। ਤੇ ਦੀਵਾਨ ਟੋਡਰ ਮੱਲ ਜੈਨੀ ਹੋਣ ਦੇ ਬਾਵਜੂਦ ਵੀ ਸਿੱਖ ਕੌਮ ਦੇ ਸ਼ਹੀਦਾਂ ਦੇ ਨਾਲ ਖੜ੍ਹਾ ਹੋਇਆ ਤੇ ਇਹ ਪ੍ਰੇਰਨਾ ਦੇ ਕੇ ਗਿਆ ਵੀ ਮਾਇਆ ਨੂੰ ਜੇ ਆਪਾਂ ਚੰਗੇ ਕੰਮ ਦੇ ਲਈ ਵਰਤੀਏ ਤਾਂ ਦੁਨੀਆ ਚੇਤੇ ਰੱਖਦੀ ਹੈ, ਬੰਦੇ ਨੂੰ ਮਾਇਆ ਤਾਰ ਦਿੰਦੀ ਹੈ। ਜੇ ਮਾਇਆ ਨੂੰ ਮੰਦੇ ਕੰਮ ਦੇ ਲਈ, ਬੁਰਿਆਈਆਂ ਦੇ ਲਈ, ਮੌਜ ਮਸਤੀ, ਐਸ਼ ਪ੍ਰਸਤੀ, ਦੇਸ਼ ਧਰੋਹੀ ਦੇ ਲਈ ਵਰਤਿਆ ਜਾਂਦਾ ਤਾਂ ਉਹ ਬੰਦੇ ਨੂੰ ਗਰਕ ਕਰ ਦਿੰਦੀ ਹੈ, ਪਾਪੀ ਤੇ ਨਰਕਾਂ ਦਾ ਭਾਗੀ ਬਣਾ ਦਿੰਦੀ ਹੈ। ਇਹ ਹੈ ਇਸ ਖੰਡਰਨੁਮਾ ਹਵੇਲੀ ਦੇ ਮਾਲਕ ਦੀਵਾਨ ਟੋਡਰ ਮੱਲ ਦੀ ਕੁਰਬਾਨੀ, ਉਹਦਾ ਤਿਆਗ, ਉਹਦਾ ਮਾਇਆ ਨੂੰ ਸਫਲ ਕਰ ਜਾਣਾ, ਜਿਹੜਾ ਸਾਨੂੰ ਪ੍ਰੇਰਨਾ ਦਿੰਦਾ ਹੈ ਵੀ ਜਦੋਂ ਸੱਚ ਦੇ ਹੱਕ 'ਚ ਖੜਿਆ ਜਾਂਦਾ ਹੈ, ਫਿਰ ਧਰਮ ਦੀਆਂ ਹੱਦਾਂ ਲੰਘ ਕੇ ਖੜਿਆ ਜਾਂਦਾ ਹੈ। ਜਦੋਂ ਬੰਦੇ ਕੋਲ ਮਾਇਆ ਦੀ ਬਹੁਲਤਾ ਆ ਜਾਵੇ ਤਾਂ ਧਰਮ ਦੇ ਲੇਖੇ ਲਾ ਕੇ ਮਾਇਆ ਨੂੰ ਕਿਵੇਂ ਸਫਲ ਕੀਤਾ ਜਾਂਦਾ ਹੈ, ਇਸ ਦੀਵਾਨ ਟੋਡਰ ਮੱਲ ਦੀ ਹਵੇਲੀ ਦਾ ਪਿਛੋਕੜ ਤੇ ਇਤਿਹਾਸ ਅੱਜ ਵੀ ਸਾਨੂੰ ਪੁਕਾਰ ਪੁਕਾਰ ਕੇ ਇਹ ਪਰਉਪਕਾਰ ਕਰਨ ਦਾ ਉਪਦੇਸ਼ ਦਿੰਦਾ ਹੈ। ਇਹ ਜਿਸ ਹਵੇਲੀ ਦੇ ਤੁਸੀਂ ਖੰਡਰ ਦੇਖ ਰਹੇ ਹੋ, ਇਸ ਦਾ ਨਾਂ ਜਹਾਜ਼ੀ ਹਵੇਲੀ ਤੇ ਇਹ ਦੀਵਾਨ ਟੋਡਰ ਮੱਲ ਦੀ ਹਵੇਲੀ ਹੈ। ਤੇ ਜਿਹੜੀ ਸਿੱਖ ਕੌਮ ਦੇ ਇਤਿਹਾਸ ਅੰਦਰ ਵੱਡਾ ਸਾਕਾ, ਨਿੱਕੀਆਂ ਜਿੰਦਾਂ ਵੱਡਾ ਸਾਕਾ ਪ੍ਰਸੰਗ ਦੇ ਵਿੱਚ ਬੜੀ ਅਹਿਮੀਅਤ ਰੱਖਦੀ ਹੈ। ਇਹ ਸਾਨੂੰ ਦੋ ਵੱਡੇ ਉਪਦੇਸ਼ ਦੇ ਕੇ ਜਾਂਦੀ ਗਈ। ਇਸ ਦੇ ਮਾਲਕ ਦੀਵਾਨ ਟੋਡਰ ਮੱਲ ਦੀ ਜ਼ਿੰਦਗੀ ਸਾਨੂੰ ਦੋ ਉਪਦੇਸ਼ ਵੱਡੇ ਦੇ ਕੇ ਗਈ। ਇੱਕ ਗੱਲ ਇਹ ਸਮਝਾ ਕੇ ਗਈ ਵੀ ਸੱਚ ਦਾ ਕੋਈ ਧਰਮ ਨਹੀਂ ਹੁੰਦਾ, ਸੱਚ ਕੇਵਲ ਸੱਚ ਹੁੰਦਾ ਹੈ। ਉਹਦਾ ਇਸ ਤਰ੍ਹਾਂ ਨਹੀਂ ਹੁੰਦਾ ਵੀ ਇਹ ਸਿੱਖ ਹੈ, ਮੁਸਲਮਾਨ ਹੈ, ਹਿੰਦੂ ਹੈ, ਈਸਾਈ ਹੈ। ਸੱਚ ਹੀ ਅਸਲ ਦੇ ਵਿੱਚ ਧਰਮ ਹੈ।